ਸਤਿ ਸ੍ਰੀ ਅਕਾਲ ਦੋਸਤੋ ਗੱਲ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਜੋ ਪਿਛਲੇ ਦਿਨੀ ਇੱਕ ਮਾਚਲ ਪ੍ਰਦੇਸ਼ ਦੇ ਵਿੱਚ ਜੋ ਉਹਨਾਂ ਨਾਲ ਦੁਰਘਟਨਾ ਘਟੇ ਉਸ ਤੋਂ ਬਾਅਦ 11 ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਹੋਏ ਫੋਰਟਿਸ ਹਸਪਤਾਲ ਮੁਹਾਲੀ ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਆਖ ਕੇ ਕਿਤੇ ਉਹਨਾਂ ਦੀ ਜਿਹੜੀ ਇਹ ਮੌਤ ਹੈ ਉਹ ਕਿਤੇ ਨਾ ਕਿਤੇ ਬਹੁਤ ਵੱਡੇ ਜਿਹੜੇ ਸਵਾਲ ਖੜੇ ਕਰਕੇ ਗਈ ਹੈ ਕਿ ਬਹੁਤ ਸਾਰੇ ਭੇਦ ਜਿਹੜੇ ਨੇ ਬਹੁਤ ਸਾਰੇ ਤੱਥ ਨੇ ਉਹ ਸਾਰਿਆਂ ਵੱਲੋਂ ਜਿਹੜੇ ਛਪਾ ਲਏ ਗਏ ਨੇ ਇਸ ਵਕਤ ਸੋਸ਼ਲ ਮੀਡੀਆ ਦੇ ਉੱਪਰ ਇਸ ਦਿਸ ਬੰਦ ਵਿੱਚ ਬਹੁਤ ਸਾਰੀਆਂ ਹੁਣ ਪੋਸਟਾਂ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ ਕਿਉਂਕਿ ਰਾਜਵੀਰ ਜਵੰਦਾ ਦੀ ਜੜੀ ਲੋਕਪ੍ਰਿਅਤਾ ਉਹ ਇਸ ਵਕਤ ਕਿਸੇ ਤੋਂ ਵੀ ਛੁਪੀ ਨਹੀਂ ਸੀ ਕਿਉਂਕਿ ਇਸ ਗੱਲ ਦਾ ਅੰਦਾਜ਼ਾ ਇਸ ਗੱਲ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਬਲੰਜਾ ਸ਼ੋਅ ਜਿਹੜੇ ਸੀ ਉਹ ਬੁੱਕ ਸਨ ਜੋ ਉਹਨਾਂ ਨੇ ਉਹਦੇ ਵਿੱਚ ਆਪਣੀ ਗਾਇਕੀ ਦਾ ਪ੍ਰਦਰਸ਼ਨ ਕਰਨਾ ਸੀ ਔਰ ਇਸ ਦੁਰਘਟਨਾ ਤੋਂ ਬਾਅਦ ਉਹ ਇਸ ਸੰਸਾਰ ਤੋਂ ਚਲੇ ਗਏ ਤਾਂ ਹੁਣ ਉਹਨਾਂ ਦੇ ਜਿਹੜੇ ਇਹ 52 ਸ਼ੋਅ ਬੁੱਕ ਨੇ ਜਿਹੜੇ ਉਹਨਾਂ ਦੇ ਦੋਸਤ ਕਲਾਕਾਰ ਸੀ ਉਹਨਾਂ ਨੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਉਹਨਾਂ ਦੇ ਇਹ ਜਿਹੜੇ ਸ਼ੋਅ ਨੇ ਉਹ ਰੱਦ ਨਾ ਕੀਤੇ ਜਾਣ ਅਸੀਂ ਪਰਿਵਾਰ ਨਾਲ ਗੱਲਬਾਤ ਕਰਕੇ ਇਹ ਸ਼ੋਅ ਲਗਾਵਾਂਗੇ ਤੇ ਉਹਨਾਂ ਦੀ ਜਿਹੜੀ ਸ਼ੋਹ ਦੀ ਕਮਾਈ ਹੋਏਗੀ ਉਹ ਅਸੀਂ ਪਰਿਵਾਰ ਨੂੰ ਸੌਂਪਾਂਗੇ ਉਹ ਗਾਇਕ ਨੇ ਸਾਥੀ ਕਲਾਕਾਰ ਨੇ ਜਿਨ੍ਹਾਂ ਨੇ ਇਹ ਸ਼ੋਹ ਕਰਨ ਦੀ ਗੱਲ ਕੀਤੀ ਹੈ ਉਹਨਾਂ ਦੇ ਵਿੱਚ ਜਿਵੇਂ ਮਸ਼ਹੂਰ ਗਾਇਕ ਰਣਜੀਤ ਬਾਵਾ ਅਦਾਕਾਰ ਤੇ ਗਾਇਕ ਜਿਹੜੇ ਐਮੀ ਵਿਰਕ ਜਸ ਬਾਜਵਾ ਤੇ ਕੁਲਵਿੰਦਰ ਬਿੱਲਾ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹਨਾਂ ਦੇ ਇਹ ਸ਼ੋਹ ਲਗਾ ਕੇ ਜਿਹੜੀ ਕਮਾਈ ਹੈ ਉਹ ਪਰਿਵਾਰ ਨੂੰ ਸੌਂਪਾਂਗੇ ਹੁਣ ਗੱਲ ਕਰਦੇ ਹਾਂ ਉਹਨਾਂ ਦੀ ਮੌਤ ਦੇ ਜਿਹੜੇ ਸੰਬੰਧ ਦੇ ਵਿੱਚ ਸੋਸ਼ਲ ਮੀਡੀਆ ਉੱਪਰ ਜੋ ਦਿਨ-ਬ-ਦਿਨ ਸਾਹਮਣੇ ਆ ਰਿਹਾ ਹੈ ਕਿ ਰਾਜਵੀਰ ਜਵੰਦਾ ਜਿਹੜੇ ਨੇ ਉਹ ਜਿਹੜੀ ਉਸ ਤੋਂ 2 ਦਿਨ ਪਹਿਲਾਂ ਪੋਸਟ ਪਾਈ ਜਾਂਦੀ ਉਹਦੇ 'ਚ ਸਾਫ਼ ਸ਼ੋਅ ਹੋ ਰਿਹਾ ਕਿ ਉਹ ਇੱਕ ਕਾਫਲੇ ਦੇ ਨਾਲ ਇਸ ਤਰੀਕੇ ਦੇ ਜਿਹੜੇ ਰਾਈਡ ਤੇ ਜਾ ਰਹੇ ਸਨ ਔਰ ਉਹਨਾਂ ਦੇ ਜਿਹੜੇ ਕੈਮਰੇ ਸਨ ਉਹ ਹੈਲਮਟ ਦੇ ਉੱਪਰ ਹਮੇਸ਼ਾ ਆਨ ਰਹਿੰਦੇ ਸਨ ਉਸ ਦਿਨ ਉਹਨਾਂ ਦਾ ਇਹ ਕੈਮਰਾ ਬੰਦ ਹੋਣਾ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ ਅਗਲੀ ਗੱਲ ਜਿੰਨੇ ਉਹਨਾਂ ਦੇ ਨਾਲ ਸਾਥੀ ਸਨ ਚਾਹੇ 5 ਜਾਂ 6 ਜਾਂ 7 ਜਿੰਨੇ ਵੀ ਸਨ ਉਹਨਾਂ ਸਾਰੇ ਉਹ ਆਪਣੀ-ਆਪੋ ਆਪਣੀਆਂ ਅਲੱਗ-ਅਲੱਗ ਬਾਈਕ ਦੇ ਉੱਪਰ ਸਨ ਔਰ ਉਹਨਾਂ ਸਾਰਿਆਂ ਦੇ ਹੈਲਮਟ ਦੇ ਉੱਪਰ ਹੀ ਕੈਮਰੇ ਲੱਗੇ ਹੋਏ ਸਨ ਜੋ ਇੱਕ-ਇੱਕ ਪਲ ਦੀ ਜਿਹੜੀ ਹੈ ਉਹ ਰਿਕਾਰਡਿੰਗ ਕਰਦੇ ਸਨ ਪਰ ਉਸ ਤੋਂ ਬਾਅਦ ਜਿਹੜੀ ਮੇਨ ਗੱਲ ਇਹ ਹੈ ਕਿ ਜਦੋਂ ਰਾਜਵੀਰ ਜਵੰਦਾ ਦੀ ਇਹ ਦੁਰਘਟਨਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਕਦਮੀ ਉਹ ਸਾਰੇ ਦੇ ਸਾਰੇ ਰਾਈਡਰ ਕਿੱਥੇ ਚਲੇ ਗਏ ਜਿਹੜੇ ਉਹਨਾਂ ਦੇ ਨਾਲ ਸਾਥੀ ਸਨ ਔਰ ਉਸ ਵੇਲੇ ਸੋ ਕੋ ਰਾਜਵੀਰ ਜਵੰਦਾ ਨੂੰ ਉਹਨਾਂ ਦੀ ਸਖਤ ਲੋੜ ਸੀ ਤਾਂ ਕਿ ਉਹਨੂੰ ਉਹ ਫਰਸਟ ਏਡ ਦਿੰਦੇ ਜਦ ਤੱਕ ਰਾਜਵੀਰ ਜਵੰਦਾ ਸਹੀ ਹਸਪਤਾਲ ਹਸਪਤਾਲ ਦੇ ਵਿੱਚ ਦਾਖਲ ਨਾ ਹੋ ਜਾਂਦਾ ਤਦ ਤੱਕ ਉਹਨਾਂ ਨੇ ਉਹਨਾਂ ਦਾ ਉਹ ਸਾਥ ਦੇਣਾ ਸੀ ਪਰ ਇਸ ਇਹ ਸਵਾਲ ਖੜੇ ਕਰਦੀ ਹੈ ਗੱਲ ਕਿ ਉਹ ਤੁਰੰਤ ਉੱਥੋਂ ਇੱਕਦਮ ਕਿੱਥੇ ਚਲੇ ਗਏ ਦੂਜੀ ਗੱਲ ਇਹ ਹੈ ਕਿ ਰਾਈਡ ਦੇ ਦੌਰਾਨ ਜਿਹੜਾ ਕੈਮਰਾ ਦੂਜਿਆਂ ਦੇ ਲੱਗਿਆ ਹੋਇਆ ਸੀ ਚਲੋ ਜੇ ਰਾਜਵੀਰ ਜਵੰਦਾ ਦਾ ਕੈਮਰਾ ਬੰਦ ਵੀ ਸੀ ਤਾਂ ਜਿਹੜਾ ਦੂਜੇ ਰਾਈਡਰਸ ਦੇ ਕੈਮਰੇ ਲੱਗੇ ਹੋਏ ਸਨ ਉਹਨਾਂ ਦੇ ਵਿੱਚ ਕਿਤੇ ਵੀ ਅਜੇ ਤੱਕ ਇਹ ਸੋਸ਼ਲ ਮੀਡੀਆ ਤੇ ਪੋਸਟ ਨਹੀਂ ਦਿਖੀ ਕਿ ਵਾਕਈ ਉਹਨਾਂ ਦਾ ਐਕਸੀਡੈਂਟ ਠੱਠਿਆਂ ਦੇ ਵਿੱਚ ਵੱਜਨ ਕਰਕੇ ਹੋਇਆ ਜਾਂ ਜਿਹੜੀ ਗੱਲ ਇਹ ਕਹੀ ਜਾ ਰਹੀ ਹੈ ਕਿ ਰਾਜਵੀਰ ਜਵੰਦਾ ਜਦੋਂ ਠੱਠਿਆਂ ਨੂੰ ਤੋਂ ਬਚ ਕੇ ਲੰਘ ਰਹੇ ਸਨ ਤਾਂ ਸਾਹਮਣੇ ਆ ਰਹੀ ਜਿਹੜੀ ਬਲੈਰੋ ਗੱਡੀ ਹੈ ਉਹਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਕਹਿਨ ਦਾ ਕੀ ਭਾਵ ਹੈ ਕਿ ਆਪਾਂ ਇਹ ਗੱਲ ਭਲੀ ਭਾਂਤ ਜਾਣਦੇ ਹਾਂ ਕਿ ਜਦੋਂ ਇਸ ਤਰ੍ਹਾਂ ਦੋ ਵਹੀਕਲ ਆਪੋ ਇੱਕ ਦੂਸਰੇ ਦੇ ਵਿੱਚ ਟਕਰਾਉਂਦੇ ਨੇ ਐਕਸੀਡੈਂਟ ਤੋਂ ਬਾਅਦ ਦੋਵੇਂ ਸਾਧਨ ਜਿਹੜੇ ਹੁੰਦੇ ਨੇ ਕੈਪਚਰ ਕਰ ਲਏ ਜਾਂਦੇ ਨੇ ਉੱਥੋਂ ਦੀ ਪੁਲਿਸ ਦੁਆਰਾ ਪਰ ਅੱਜ ਤੱਕ ਵੀ ਸੋਸ਼ਲ ਮੀਡੀਆ ਦੇ ਵਿੱਚ ਉਹ ਵਾਲੀ ਬਲੈਰੋ ਨਹੀਂ ਦਿਖਾਈ ਗਈ ਕਿ ਉੱਥੋਂ ਦੀ ਪੁਲਿਸ ਨੇ ਉਹ ਵਾਲੀ ਬਲੈਰੋ ਕਦੋਂ ਕੈਪਚਰ ਕੀਤੀ ਕਿਉਂਕਿ ਉਹ ਐਕਸੀਡੈਂਟਲ ਸਾਧਨ ਸੀ ਜੇ ਬਲੈਰੋ ਚ ਵੱਜੇ ਨੇ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਠੱਠਿਆਂ ਦੇ ਵਿੱਚ ਵਜੇ ਨੇ ਮਤਲਬ ਇੱਥੇ ਦੋ ਗੱਲਾਂ ਸਾਹਮਣੇ ਆ ਰਹੀਆਂ ਨੇ ਜਿਹੜੇ ਸਵਾਲ ਖੜੇ ਕਰਦੀਆਂ ਨੇ ਕਿ ਵਾਕਈ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਹੈ ਵਾਰਾ ਪਸ਼ੂਆਂ ਦੇ ਵਿੱਚ ਵਜਨ ਨਾਲ ਹੋਇਆ ਜਾਂ ਬਲੈਰੋ ਗੱਡੀ 'ਚ ਵਜਨ ਨਾਲ ਹੋਇਆ ਇਹ ਗੱਲ ਕਿੱਥੋਂ ਪਤਾ ਲੱਗਣੀ ਸੀ ਜਿਹੜੇ ਉਹਨਾਂ ਦੇ ਨਾਲ ਰਾਈਡ ਕਰ ਰਹੇ ਸਨ ਉਹਨਾਂ ਦੇ ਕੈਮਰਿਆਂ ਦੇ ਵਿੱਚ ਤਾਂ ਇਹ ਗੱਲ ਜ਼ਰੂਰ ਰਿਕਾਰਡ ਹੋਈ ਹੋएगी ਪਰ ਅੱਜ ਤੱਕ ਉਹਨਾਂ 'ਚੋਂ ਇੱਕ ਵੀ ਬੰਦਾ ਜਿੰਨੇ ਉਹਨਾਂ ਦੇ ਸਾਥੀ ਨਾਲ ਸਨ ਸੋਸ਼ਲ ਮੀਡੀਆ ਦੇ ਰੂਬਰੂ ਹੋ ਕੇ ਇੱਕ ਵੀ ਗੱਲ ਉਹਨਾਂ ਨੇ ਆਪਣੇ ਮੂੰਹੋਂ ਜੜੀ ਜਨਤਾ ਨੂੰ ਦੱਸੀ ਨਹੀਂ ਇਹ ਵੀ ਇੱਕ ਵੱਡਾ ਸਵਾਲ ਖੜਾ ਕਰਦੀ ਹੈ ਦੂਸਰੀ ਅਗਲੀ ਗੱਲ ਜਿਹੜੀ ਉਹਨਾਂ ਦੀ ਜਿਹੜੀ ਹੈਲਮਟ ਪਾਇਆ ਹੋਇਆ ਸੀ ਤੇ ਜਿਹੜੀ ਵਰਦੀ ਪਾਈ ਹੋਈ ਸੀ ਜਿਹੜਾ ਉਹ ਸੂਟ ਸੀ ਰਾਈਟ ਸੂਟ ਉਹ ਬਹੁਤ ਮਹਿੰਗਾ ਸੀ ਕਹਿੰਦਾ ਕਿ ਭਾਵੇਂ ਕਿ ਉਹ ਬਣਿਆ ਹੀ ਇਸ ਕੰਮ ਵਾਸਤੇ ਹੁੰਦਾ ਹੈ ਕਿ ਜੇ ਕਿਤੇ ਦੁਰਘਟਨਾ ਘਟਦੀ ਹੈ ਤਾਂ ਉਹ ਬੰਦੇ ਦੇ ਬਚਾਲ ਹੀ ਹੁੰਦਾ ਜਿਵੇਂ ਕਾਰ ਦੇ ਵਿੱਚ 에ਅਰ ਬੈਗ ਹੁੰਦੇ ਨੇ ਇਸੇ ਤਰੀਕੇ ਨਾਲ ਉਹ ਵੀ ਜਿਹੜਾ ਸੇਫਟੀ ਸੂਟ ਹੁੰਦਾ ਹੈ ਉਹਦਾ ਵੀ ਇਹੀ ਕੰਮ ਹੁੰਦਾ ਹੈ ਕਿ ਰਾਈਡਰ ਨੂੰ ਘੱਟ ਤੋਂ ਘੱਟ ਸੱਟ ਲੱਗੇ ਪਰ ਇੱਥੇ ਦੇਖਿਆ ਜਾ ਰਿਹਾ ਹੈ ਕਿ ਬਹੁਤ ਉਹ ਰਾਈਡਰ ਸੂਟ ਪਾਏ ਹੋਣ ਦੇ ਬਾਵਜੂਦ ਹੈਲਮਟ ਲੱਗੇ ਹੋਣ ਦੇ ਬਾਵਜੂਦ ਰਾਜਵੀਰ ਜਵੰਦਾ ਦੇ ਸਿਰ ਦੇ ਵਿੱਚ ਵੀ ਭਿਆਨਕ ਸੱਟ ਹੈ ਤੇ ਉਹਨਾਂ ਦੀ ਜਿਹੜੀ ਰੀਡ ਦੀ ਹੱਡੀ ਹੈ ਉਹ ਟੁੱਟੀ ਹੋਈ ਪਾਈ ਗਈ ਹੈ ਇਹ ਵੀ ਇੱਕ ਸਵਾਲ ਖੜਾ ਕਰਦੀ ਹੈ ਕਹਿੰਦਾ ਕੀ ਭਾਵ ਹੈ ਕਿ ਬਹੁਤ ਸਾਰੇ ਰਹੱਸ ਨਾਲ ਹੀ ਲੈ ਕੇ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲੇ ਗਏ ਨੇ ਅਗਲੀ ਗੱਲ ਜਿਹੜੀ ਇੱਕ ਹੋਰ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਾਂ ਕਹਿ ਲਓ ਕਿ ਉਹਨਾਂ ਦੇ ਜਿੱਥੇ-ਜਿੱਥੇ ਵੀ ਪ੍ਰਸ਼ੰਸ਼ਕ ਨੇ ਸਾਰੇ ਇਹ ਗੱਲ ਨੂੰ ਜਾਨਣਾ ਚਾਹੁੰਦੇ ਨੇ ਕਿ ਵਾਕਈ ਇਹ ਐਕਸੀਡੈਂਟ ਹੀ ਹੈ ਜਾਂ ਕੁਝ ਹੋਰ ਤਾਂ ਨਹੀਂ ਜੋ ਅੱਗੇ ਪਿਛਲੇ ਪੰਜਾਬ ਦੇ ਮਸ਼ਹੂਰ ਲੋਕਾਂ ਨਾਲ ਹੋਇਆ ਹੈ